ਗੁਰੂਕੁਲ ਯਾਨੀ ਗੁਰੂ ਕੋਲ ਰਹਿ ਕੇ ਪੜ੍ਹਨਾ। ਅੱਜ ਤੋਂ ਦਸ ਸਾਲ ਪਹਿਲਾਂ ਮੈਂ ਇੱਕ ਸੁਪਨਾ ਲਿਆ ਸੀ ਵੀ ਇੱਕ ਇਹੋ ਜਿਹੀ ਥਾਂ ਬਣਾਵਾਂ ਜਿੱਥੇ ਸਟੂਡੈਂਟ ਜਿਹੜਾ ਹੈ ਦੋਸਤੀ ਯਾਰੀ ਛੱਡ ਕੇ ਪੜ੍ਹਾਈ ਕਰ ਸਕੇ, ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਪੜ੍ਹਾਈ ਕਰ ਸਕੇ। ਮੇਰਾ ਉਹ ਸੁਪਨਾ ਪੂਰਾ ਹੋਇਆ ਦੋ ਹਜ਼ਾਰ ਤੇਈ ਵਿੱਚ। ਜੇ ਤੁਹਾਡਾ ਵੀ ਸੁਪਨਾ ਹੈ ਗਵਰਨਮੈਂਟ ਜੋਬ ਲੈਣ ਦਾ, ਤਾਂ ਧਿਆਨ ਰੱਖਿਓ, ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਥਾਂ ਹੈ। ਮੈਂ ਸੁਪਨਾ ਲਿਆ ਸੀ ਵੀ ਇੱਕ ਇਹੋ ਜਿਹੀ ਥਾਂ ਬਣਾਵਾਂ ਜਿੱਥੇ ਬੱਚਾ ਪੂਰਾ ਪੜ੍ਹਾਈ ਤੇ ਫੋਕਸ ਕਰ ਸਕੇ। ਮੈਂ ਤੁਹਾਨੂੰ ਦੱਸਦਾ ਹਾਂ ਸਾਡੇ ਗੁਰੂਕੁਲ ਦੀ ਕੀ ਕੀ ਖਾਸੀਅਤ ਹੈ। ਧਿਆਨ ਰੱਖਿਓ, ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਖਰਚ ਕਰਕੇ, ਬੈਂਕਾਂ ਤੋਂ ਕਰੋੜਾਂ ਰੁਪਏ ਦੇ ਲੋਨ ਲੈ ਕੇ ਮੈਂ ਇਹ ਖੂਬਸੂਰਤ ਜਗ੍ਹਾ ਤੁਹਾਡੇ ਵਾਸਤੇ ਬਣਾਈ ਹੈ। ਧਿਆਨ ਰੱਖਿਓ ਕੀ ਖਾਸੀਅਤ ਹੈ ਇਸ ਜਗ੍ਹਾ ਦੀ। ਤੁਸੀਂ ਇਸ ਜਗ੍ਹਾ 'ਚ ਬਹੁਤ ਹੀ ਘੱਟ ਖਰਚੇ ਤੇ ਰਹਿ ਕੇ ਪੜ੍ਹ ਸਕਦੇ ਹੋ। ਇਸ ਜਗ੍ਹਾ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਵੀ ਇੱਥੇ ਬੱਚਾ ਜਿਹੜਾ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰਦਾ, ਬਿਲਕੁਲ ਮਨਾ ਹੁੰਦਾ ਹੈ। ਕਿਸੇ ਨਾਲ ਫੋਨ ਤੇ ਗੱਲ ਨਹੀਂ ਕਰ ਸਕਦਾ, ਬਿਲਕੁਲ ਮਨਾ ਹੁੰਦਾ ਹੈ, ਕਿਉਂਕਿ ਹਰ ਕਮਰੇ ਵਿੱਚ ਇੱਥੇ ਗੁਰੂਕੁਲ ਵਿੱਚ, ਬॉयਜ਼ ਗੁਰੂਕੁਲ ਵਿੱਚ ਕੈਮਰੇ ਲੱਗੇ ਹੋਏ ਹੈ, ਜਿਸ ਤੇ ਚੌਵੀ ਘੰਟੇ ਬੱਚਿਆਂ ਉੱਤੇ ਨਿਗਰਾਨੀ ਰਹਿੰਦੀ ਹੈ। ਇੱਕ ਵਾਰ ਸਟਾਰਟਿੰਗ 'ਚ ਜਦੋਂ ਬੱਚਾ ਆਉਂਦਾ ਹੈ, ਦੋ ਚਾਰ ਦਿਨ ਹੁੰਦਾ ਹੈ ਕਿ ਉਹਦਾ ਮਨ ਜਿਹੜਾ ਹੈ ਉਹ ਨਹੀਂ ਲੱਗਦਾ, ਲੇਕਿਨ ਉਹ ਉਹ ਜਿਹੇ ਬੱਚੇ ਹੁੰਦੇ ਜਿਨ੍ਹਾਂ ਜਿਹੜੇ ਜਿੱਦੀ ਘੱਟ ਹੁੰਦੇ ਆ। ਬਹੁਤ ਸਾਰੇ ਬੱਚੇ ਜਿਹੜੇ ਆ ਸਟਾਰਟਿੰਗ ਤੋਂ ਹੀ ਜਿੱਦੀ ਹੁੰਦੇ ਆ, ਜਿਨ੍ਹਾਂ ਨੇ ਪਹਿਲਾਂ ਤੋਂ ਹੀ ਠਾਣ ਰੱਖਿਆ ਹੁੰਦਾ ਹੈ ਵੀ ਮੈਂ ਇਸ ਖੂਬਸੂਰਤ ਜਗ੍ਹਾ ਤੇ ਜਾ ਰਿਹਾ। ਧਿਆਨ ਰੱਖਿਓ, ਉਹਨੂੰ ਤੁਸੀਂ ਜੇਲ੍ਹ ਵੀ ਬੋਲ ਦੋ ਤਾਂ ਕੋਈ ਦੋ ਰਾਏ ਨਹੀਂ ਹੋਊਗੀ ਵੀ ਇਹ ਇੱਕ ਤਰੀਕੇ ਦੀ ਜੇਲ੍ਹ ਹੈ ਔਰ ਖੂਬਸੂਰਤ ਜੇਲ੍ਹ ਹੈ ਜਿਹਨੂੰ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਹਨਾ। ਹਰ ਬੱਚੇ ਉੱਤੇ ਚੌਵੀ ਘੰਟੇ ਨਿਗਾਹ ਰੱਖੀ ਜਾਂਦੀ ਹੈ। ਕੀ ਕੀ ਖਾਸੀਅਤ ਹੈ ਗੁਰੂਕੁਲ ਵਿੱਚ, ਕਿਹੜੀ ਖਾਸੀਅਤ ਹੈ ਜਿਹਦੇ ਕਰਕੇ ਤੁਸੀਂ ਇੱਥੇ ਚੌਵੀ ਘੰਟੇ ਤੁਹਾਨੂੰ ਪੜ੍ਹਨ ਦਾ ਇਨਵਾਇਰਨਮੈਂਟ ਮਿਲਦਾ ਹੈ? ਇੱਕ ਤਾਂ ਬਹੁਤ ਖੁੱਲੀ ਡੁੱਲੀ ਜਗ੍ਹਾ, ਗ੍ਰੀਨਰੀ। ਤੁਸੀਂ ਇੱਥੇ ਦਾ ਏਰੀਆ ਦੇਖੋ, ਬਹੁਤ ਵੱਡਾ ਏਰੀਆ ਜਿਹੜਾ ਹੈ, ਜਿਹੜਾ ਪੇੜਾਂ ਨਾਲ ਜਾਂ ਘਾਹ ਨਾਲ ਜਿਹੜਾ ਹੈ ਉਹ ਕਵਰ ਕੀਤਾ ਹੋਇਆ ਹੈ। ਬਹੁਤ ਸਾਰਾ ਏਰੀਆ ਇਹੋ ਜਿਹਾ ਹੈ ਜਿੱਥੇ ਤੁਸੀਂ ਬੈਠ ਕੇ ਬੜੇ ਵਧੀਆ ਤਰੀਕੇ ਨਾਲ ਜਿਹੜੇ ਹੈ ਪੜ੍ਹ ਸਕਦੇ ਹੋ, ਜਿਵੇਂ ਕਿ ਲਾਇਬ੍ਰੇਰੀ। ਲਾਇਬ੍ਰੇਰੀ ਇੱਥੇ ਦੀ ਇੱਕ ਇਹੋ ਇਹੋ ਜਿਹੀ ਥਾਂ ਹੈ ਜਿੱਥੇ ਸੱਠ ਸੱਤਰ ਅੱਸੀ ਬੱਚੇ ਬੈਠ ਕੇ ਆਪਦੀ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਦੇ, ਜਿੱਥੇ ਪਿੰਨ ਡ੍ਰੌਪ ਸਾਇਲੈਂਸ ਹੁੰਦੀ ਹੈ, ਕੋਈ ਵੀ ਬੱਚਾ ਕਿਸੇ ਨਾਲ ਨਹੀਂ ਬੋਲਦਾ। ਇਸ ਲਾਇਬ੍ਰੇਰੀ ਦੀ ਖਾਸੀਅਤ ਇਹ ਹੈ, ਇਹ ਰਾਤ ਦੇ ਟਾਈਮ ਵੀ, ਪੂਰੀ ਰਾਤ ਦੇ ਟਾਈਮ ਵੀ ਇਹ ਲਾਇਬ੍ਰੇਰੀ ਵਿੱਚ ਬੱਚੇ ਬੈਠ ਕੇ ਪੜ੍ਹਦੇ ਰਹਿੰਦੇ ਹੈ। ਯਾਨੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਇਸ ਲਾਇਬ੍ਰੇਰੀ ਜਿਹੜੀ ਹੈ ਉਹ ਪੂਰੀ ਫੁੱਲ ਰਹਿੰਦੀ ਹੈ। ਯਾਨੀ ਚੌਵੀ ਘੰਟੇ ਇਹ ਲਾਇਬ੍ਰੇਰੀ ਬੱਚਿਆਂ ਵਾਸਤੇ ਓਪਨ ਰਹਿੰਦੀ ਹੈ, ਜਿਹਦੇ ਵਿੱਚ ਏਸੀ ਦੀ ਫੈਸਿਲਿਟੀ ਵੀ ਹੈ। ਯਾਨੀ ਤੁਸੀਂ ਬਿਲਕੁਲ ਬਹੁਤ ਵਧੀਆ ਇਨਵਾਇਰਨਮੈਂਟ ਵਿੱਚ ਇੱਥੇ ਪੜ੍ਹ ਸਕਦੇ ਹੋ। ਇੱਕ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਜਦੋਂ ਆਪਾਂ ਦੇਖਦੇ ਹਾਂ ਆਸ-ਪਾਸ ਆਪਣੇ ਚਾਲੀ ਪੰਜਾਹ ਜਣੇ ਬੈਠ ਕੇ ਪੜ੍ਹ ਰਹੇ ਹੈ, ਤੇ ਖੁਦ ਬ ਖੁਦ ਆਪ ਦਾ ਵੀ ਪੜ੍ਹਨ ਦਾ ਬਹੁਤ ਜ਼ਬਰਦਸਤ ਮਨ ਕਰਦਾ ਹੈ। ਔਰ ਕੀ ਖਾਸੀਅਤ ਹੈ ਇਸ ਗੁਰੂਕੁਲ ਦੀ? ਇਸ ਗੁਰੂਕੁਲ ਦੀ ਹੋਰ ਖਾਸੀਅਤ ਹੈ ਇੱਥੇ ਦਾ ਡਾਊਟ ਕਲੀਅਰ ਸੈਸ਼ਨ ਵਾਲਾ ਇਨਵਾਇਰਨਮੈਂਟ। ਦੇਖੋ, ਤੁਸੀਂ ਜੇ ਕੋਚਿੰਗ ਲੈਣ ਵਾਸਤੇ ਸਾਡੇ ਕੋਲ ਆਉਂਦੇ ਹੋ, ਤੁਹਾਡੇ ਬੈਚ ਦੇ ਬੱਚੇ ਵੀ ਗੁਰੂਕੁਲ ਵਿੱਚ ਰਹਿ ਰਹੇ ਹੈ, ਤੁਹਾਡੇ ਤੋਂ ਪੁਰਾਣੇ ਬੈਚ ਦੇ ਬੱਚੇ ਵੀ ਗੁਰੂਕੁਲ ਵਿੱਚ ਰਹਿ ਰਹੇ ਹੈ, ਜਿਨ੍ਹਾਂ ਨੇ ਸਿਲੇਬਸ ਬੈਚ ਕੰਪਲੀਟ ਕਰ ਲਿਆ, ਟੈਸਟ ਬੈਚ ਲਗਾ ਰਹੇ, ਉਹ ਵਾਲੇ ਬੱਚੇ ਵੀ ਗੁਰੂਕੁਲ ਵਿੱਚ ਰਹਿ ਰਹੇ ਹੈ। ਜੇ ਤੁਹਾਨੂੰ ਕਿਸੇ ਵੀ ਸਬਜੈਕਟ ਵਿੱਚ ਕੋਈ ਵੀ ਡਾਊਟ ਆਉਂਦਾ ਹੈ, ਤੁਸੀਂ ਆਪਦੇ ਸੇਮ ਬੈਚ ਵਾਲੇ ਬੱਚਿਆਂ ਨਾਲ ਡਿਸਕਸ ਕਰ ਸਕਦੇ ਹੋ, ਆਪਦੇ ਸੀਨੀਅਰ ਨਾਲ ਡਿਸਕਸ ਕਰ ਸਕਦੇ ਹੋ। ਤੇ ਨਾਲ ਸਭ ਤੋਂ ਵੱਡੀ ਗੱਲ ਹੈ, ਇੱਥੇ ਟਾਈਮ ਟੂ ਟਾਈਮ ਟੀਚਰ the visit ਵੀ ਹੁੰਦੀ ਰਹਿੰਦੀ ਹੈ। ਤੁਸੀਂ ਆਪਦੇ ਡਾਊਟ ਟੀਚਰ ਨਾਲ ਵੀ ਡਿਸਕਸ ਕਰ ਸਕਦੇ ਹੋ। ਯਾਨੀ ਚੌਵੀ ਘੰਟੇ ਤੁਹਾਡੇ ਕੋਲ ਇੱਕ ਇਹੋ ਜਿਹਾ ਇਨਵਾਇਰਨਮੈਂਟ ਹੈ ਵੀ ਤੁਹਾਡੇ ਡਾਊਟ ਤੁਹਾਡੇ ਮਾਈਂਡ 'ਚ ਰਹਿ ਜਾਣ, ਇਹੋ ਜਿਹਾ ਕੋਈ ਚਾਂਸ ਹੀ ਨਹੀਂ ਹੈ। ਔਰ ਰਹੀ ਗੱਲ ਹੈਲਥੀ ਜਿਹੜਾ ਰਹਿਣ ਦੀ। ਤੇ ਧਿਆਨ ਰੱਖਿਓ, ਗੁਰੂਕੁਲ ਵਿੱਚ ਬੱਚਿਆਂ ਦੀ ਫਿਜ਼ੀਕਲ ਹੈਲਥ ਦਾ ਵੀ ਧਿਆਨ ਰੱਖਿਆ ਜਾਂਦਾ ਹੈ। ਡੇਲੀ ਸ਼ਾਮ ਨੂੰ ਸਵਾ ਛੇ ਤੋਂ ਸੱਤ ਵਜੇ ਤੱਕ ਯੋਗਾ ਸੈਸ਼ਨ ਹੁੰਦਾ ਹੈ। ਕੁਝ ਜਿਮ ਦਾ ਸਮਾਨ ਵੀ ਇੱਥੇ ਰੱਖਿਆ ਗਿਆ ਹੈ, ਜਿਹਨੂੰ ਕਿ ਬੱਚਾ ਆਪਦੀ ਜ਼ਰੂਰਤ ਦੇ ਅਨੁਸਾਰ ਯੂਜ਼ ਕਰ ਸਕਦਾ ਹੈ। ਇੱਕ ਸਭ ਤੋਂ ਵੱਡੀ ਗੱਲ, ਇੱਥੇ ਜਿਹੜਾ ਹੈ ਬੱਚਿਆਂ ਨੂੰ ਮੈਂਟਲੀ ਦੇ ਨਾਲ ਨਾਲ ਫਿਜ਼ੀਕਲ ਵੀ ਫਿਟ ਰੱਖਿਆ ਜਾਂਦਾ ਹੈ, ਕਿਉਂਕਿ ਮੇਰਾ ਇਹ ਮੰਨਣਾ ਹੈ ਜੇ ਬੱਚਾ ਫਿਜ਼ੀਕਲੀ ਵੀ ਫਿਟ ਰਹੂਗਾ ਤਾਂ ਹੀ ਐਵੇਂ ਐਵੇਂ ਨਾ ਹੋਵੇ ਕਿ ਉਹ ਦੋ ਘੰਟਿਆਂ ਲਈ ਚੀਜ਼ ਛੇ ਘੰਟਿਆਂ 'ਚ ਯਾਦ ਰਵੇ। ਜੇ ਉਹ ਮੈਂਟਲੀ ਫਿਟ ਰਹੂਗਾ ਤਾਂ ਡੈਫੀਨੇਟ ਉਹ ਦੋ ਘੰਟਿਆਂ ਲਈ ਚੀਜ਼ਾਂ ਨੂੰ ਦੋ ਘੰਟਿਆਂ ਵਿੱਚ ਹੀ ਯਾਦ ਕਰੂਗਾ। ਯਾਨੀ ਇੱਥੇ ਦਾ ਐਨਵਾਇਰਮੈਂਟ ਫਾਈਨਲੀ ਕੁੱਲ ਮਿਲਾ ਕੇ ਸਟੂਡੈਂਟ ਦੀ ਫੇਵਰ ਵਿੱਚ ਹੈ। ਖਾਣਾ ਖਾਣੇ ਦੀ ਕੁਆਲਿਟੀ ਬਹੁਤ ਜ਼ਿਆਦਾ ਜ਼ਬਰਦਸਤ ਹੈ। ਜਿਹੜੇ ਖਾਣੇ ਦੇ ਪ੍ਰੋਡਕਟ ਯੂਜ਼ ਕੀਤੇ ਜਾਂਦੇ ਆ, ਉਹ ਬਹੁਤ ਹੀ ਜ਼ਿਆਦਾ ਉੱਚ ਕੁਆਲਿਟੀ ਦੀ ਕੰਪਨੀਆਂ ਦੇ ਯੂਜ਼ ਕੀਤੇ ਜਾਂਦੇ ਆ, ਜਿਹਨੂੰ ਕਿ ਤੁਸੀਂ ਜਦੋਂ ਮਰਜ਼ੀ ਚੈਕਿੰਗ ਕਰ ਸਕਦੇ ਹੋ। ਧਿਆਨ ਰੱਖਿਓ, ਗੁਰੂਕੁਲ ਮੇਰਾ ਡ੍ਰੀਮ ਪ੍ਰੋਜੈਕਟ ਹੈ, ਹਨਾ। ਗੁਰੂਕੁਲ ਵਿੱਚ ਹੋਰ ਵੀ ਨਵੀਂ ਨਵੀਂ ਚੀਜ਼ਾਂ ਅਸੀਂ ਅੱਗੇ ਵੀ ਪਲਾਨ ਕਰ ਰਹੇ ਹਾਂ ਵੀ ਲੈ ਕੇ ਆਉਂਗੇ। ਔਰ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਹੈ, ਕੋਈ ਵੀ ਪੰਜਾਬ ਦਾ ਬੱਚਾ ਜਿਹੜਾ ਇੱਥੇ ਰਹਿ ਕੇ ਪੜ੍ਹਨਾ ਚਾਹੁੰਦਾ ਹੈ, ਉਹ ਆ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਚਾਰਜੇਜ ਦੀ, ਇਹਦੇ ਚਾਰਜੇਜ ਜਿਹੜੇ ਹੈ ਬਹੁਤ ਜ਼ਿਆਦਾ ਨੋਮੀਨਲ ਜੇ ਰੱਖੇ ਗਏ ਹੈ। ਤਿੰਨੋਂ ਟਾਈਮ ਦਾ ਖਾਣਾ ਪੀਣਾ, ਚਾय ਵਗੈਰਾ ਸਾਰਾ ਅਰੇਂਜਮੈਂਟ ਤੁਹਾਡਾ ਸਾਰਾ ਕੁਝ ਸਾਡੇ ਦੁਆਰਾ ਇੱਥੇ ਕੀਤਾ ਗਿਆ ਹੈ। ਧਿਆਨ ਰੱਖਿਓ, ਜੇ ਤੁਹਾਨੂੰ ਗੁਰੂਕੁਲ ਦੇ ਬਾਰੇ ਹੋਰ ਵੀ ਕੋਈ ਗੱਲਾਂ ਜਾਣਨੀ ਹੈ ਤਾਂ ਤੁਸੀਂ ਸਾਡੇ ਵੀ ਆਈ ਪੀ ਕੰਟੈਕਟ ਨੰਬਰ ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ ਤੇ ਪੁੱਛ ਸਕਦੇ ਹੋ। ਧਿਆਨ ਰੱਖਿਓ, ਟਾਈਮ ਟੂ ਟਾਈਮ ਇੱਥੇ ਚੈਕਿੰਗ ਵੀ ਹੁੰਦੀ ਰਹਿੰਦੀ ਹੈ, ਜਿਹਦੇ ਕਰਕੇ ਬੱਚਾ ਜਿਹੜਾ ਹੈ ਗਲਤ ਚੀਜ਼ਾਂ ਤੋਂ ਦੂਰ ਰਹੇ, ਜਿਵੇਂ ਕਿ ਬੈਗ ਦੀ ਚੈਕਿੰਗ ਹੋਣਾ, ਬੱਚਿਆਂ ਦੀ ਜੇਬਾਂ ਦੀ ਤਲਾਸ਼ੀ ਲੈਣਾ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ੇ ਦਾ ਸਮਾਨ ਜਾਂ ਕੋਈ ਚੀਜ਼ ਬੱਚੇ ਵਰਤੋਂ ਨਾ ਕਰ ਸਕਣ। ਟਾਈਮ ਟੂ ਟਾਈਮ ਬੱਚਿਆਂ ਕੋਲੋਂ ਟੈਸਟ ਵੀ ਦਿੱਤਾ ਜਾਂਦਾ ਹੈ ਤੇ ਕਈ ਵਾਰ ਡਾਊਟਸ ਉਹਨਾਂ ਦੇ ਸੋਲਵ ਕੀਤੇ ਜਾਂਦੇ ਹੈ ਤੇ ਛੋਟੀ ਮੋਟੀ ਗਲਤੀਆਂ ਕਰਨ ਤੇ ਉਹਨਾਂ ਨੂੰ ਛੋਟੀ ਛੋਟੀ ਮੋਟੀ ਸਜ਼ਾ ਵੀ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਬੱਚਾ ਜਿਹੜਾ ਇੱਥੇ ਪ੍ਰੋਪਰ ਢੰਗ ਨਾਲ ਪੜ੍ਹਦਾ ਹੈ। ਧਿਆਨ ਰੱਖਿਓ, ਤੁਹਾਨੂੰ ਗੁਰੂਕੁਲ ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿਉਂਕਿ ਘਰੇ ਆਪਾਂ ਨੂੰ ਉਸ ਤਰੀਕੇ ਦਾ ਐਨਵਾਇਰਮੈਂਟ ਨਹੀਂ ਮਿਲਦਾ। ਘਰੇ ਆਪਾਂ ਜਦੋਂ ਵੀ ਬੈਠਦੇ ਹਾਂ, ਕਿਤੇ ਨਾ ਕਿਤੇ ਮੋਬਾਈਲ ਆਪਾਂ ਨੂੰ ਚੱਕਣ ਦਾ ਜੀ ਕਰਦਾ ਹੈ, ਬਾਰ-ਬਾਰ ਸੋਸ਼ਲ ਮੀਡੀਆ ਵਰਤਣ ਦਾ ਜੀ ਕਰਦਾ ਹੈ। ਇੱਥੇ ਇਸ ਗੁਰੂਕੁਲ ਦੀ ਖਾਸੀਅਤ ਇਹ ਹੈ, ਤੁਸੀਂ ਕਿਸੇ ਵੀ ਤਰੀਕੇ ਦਾ ਸੋਸ਼ਲ ਮੀਡੀਆ ਇੱਥੇ ਯੂਜ਼ ਨਹੀਂ ਕਰ ਸਕਦੇ। ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਹੀ ਜ਼ਿਕਰ ਕੀਤਾ ਸੀ, ਹਰ ਕਮਰੇ ਵਿੱਚ ਕੈਮਰੇ ਲੱਗੇ ਹੋਏ ਹੈ, ਬੱਚਿਆਂ ਉੱਤੇ ਚੌਵੀ ਘੰਟੇ ਸਾਡੀ ਜਿਹੜੀ ਉਹ ਨਜ਼ਰ ਰਹਿੰਦੀ ਹੈ। ਬੱਚਾ ਕਿਸੇ ਵੀ ਕੀਮਤ ਤਰੀਕੇ ਦਾ ਸੋਸ਼ਲ ਮੀਡੀਆ ਵਰਤ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਮੋਬਾਈਲ ਫੋਨ। ਕਿਸੇ ਨਾਲ ਫੋਨ ਤੇ ਗੱਲ ਕਰਨ ਦੀ ਆਪਾਂ ਨੂੰ ਬਹੁਤ ਬੁਰੀ ਆਦਤ ਹੁੰਦੀ ਹੈ, ਲੇਕਿਨ ਗੁਰੂਕੁਲ ਵਿੱਚ ਐਜਾ ਕੁਝ ਵੀ ਨਹੀਂ ਹੈ। ਕਿਸੇ ਨਾਲ ਫੋਨ ਤੇ ਗੱਲ ਕਰਨ ਦੀ ਬਿਲਕੁਲ ਮਨਾਹੀ ਰਹਿੰਦੀ ਹੈ। ਤੁਸੀਂ ਆਪਦੇ ਈਵਨ ਪੇਰੈਂਟਸ ਨਾਲ ਵੀ ਰਾਤ ਨੂੰ ਅੱਠ ਤੋਂ ਸਵਾ ਅੱਠ, ਪੂਰੇ ਦਿਨ ਵਿੱਚ ਸਿਰਫ ਪੰਦਰਾਂ ਮਿੰਟ ਬੱਚਿਆਂ ਨੂੰ ਆਪਦੇ ਘਰਦਿਆਂ ਨਾਲ ਗੱਲ ਕਰਨ ਨੂੰ ਦਿੱਤੇ ਜਾਂਦੇ ਹੈ। ਇਹ ਵੀ ਇਸ ਗੁਰੂਕੁਲ ਨੂੰ ਚਾਰ ਚੰਦ ਲਗਾਉਂਦਾ ਹੈ। ਕਿਤੇ ਨਾ ਕਿਤੇ ਇੱਥੇ ਆ ਕੇ ਤੁਸੀਂ ਸਿਰਫ ਔਰ ਸਿਰਫ ਪੜ੍ਹਾਈ ਵਾਲੇ ਐਨਵਾਇਰਮੈਂਟ ਵਿੱਚ ਆ ਜਾਂਦੇ ਹੋ ਤੇ ਤੁਸੀਂ ਚੌਵੀ ਘੰਟੇ ਬਸ ਪੜ੍ਹਨ ਦੇ ਬਾਰੇ ਸੋਚਦੇ ਹੋ, ਤੁਹਾਡਾ ਬਾਹਰਲੀ ਦੁਨੀਆ ਨਾਲੋਂ ਕਨੈਕਸ਼ਨ ਕੱਟ ਜਾਂਦਾ ਹੈ। ਤੇ ਮੈਂ ਬਾਰ-ਬਾਰ ਆਹੀ ਕਹਿੰਦਾ ਹੈ, ਜੇ ਤੁਸੀਂ ਆਪਦਾ ਸਾਰਾ ਧਿਆਨ, ਜਿਵੇਂ ਸੂਰਜ ਦੀ ਕਿਰਨਾਂ ਨੂੰ ਲੈਂਸ ਦੇ ਥਰੂ ਇਕੱਠਾ ਕਰਕੇ ਕਾਗਜ਼ ਤੇ ਪਾਇਆ ਜਾਵੇ, ਕਾਗਜ਼ ਤੇ ਅੱਗ ਲੱਗ ਜਾਂਦੀ ਹੈ, ਉਵੇਂ ਸੇਮ ਆਪਾਂ ਆਪਦਾ ਸਾਰਾ ਧਿਆਨ ਸਾਰੀ ਦੁਨੀਆ ਤੋਂ ਕੱਢ ਕੇ ਸਿਰਫ ਪੜ੍ਹਾਈ ਤੇ ਫੋਕਸ ਕਰੀਏ ਤੇ ਐਵੇਂ ਹੋ ਹੀ ਨਹੀਂ ਸਕਦਾ ਵੀ ਆਪਣਾ ਪੇਪਰ ਜਿਹੜਾ ਆਪਣਾ ਸੁਪਨਾ ਹੈ ਉਹ ਨਾ ਪੂਰਾ ਹੋਵੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਸ ਵੀਡੀਓ ਵਿੱਚ ਗੁਰੂਕੁਲ ਬਹੁਤ ਪਸੰਦ ਆਇਆ ਹੋਊਗਾ। ਧਿਆਨ ਰੱਖਿਓ, ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਵਾਸਤੇ ਤੁਸੀਂ ਸਾਡੇ ਵੀ ਆਈ ਪੀ ਕੰਟੈਕਟ ਨੰਬਰ ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ ਤੇ ਸੰਪਰਕ ਕਰ ਸਕਦੇ ਹੋ। ਸਾਡੇ ਹਰ ਮਹੀਨੇ ਕੋਈ ਨਾ ਕੋਈ ਨਵਾਂ ਬੈਚ ਸਟਾਰਟ ਹੁੰਦਾ ਰਹਿੰਦਾ ਹੈ। ਇਸ ਜੁਲਾਈ ਦਾ ਵੀ ਸਾਡਾ ਬਾਈ ਜੁਲਾਈ ਨੂੰ ਨਵਾਂ ਬੈਚ ਸਟਾਰਟ ਹੋ ਰਿਹਾ ਹੈ। ਜੇ ਤੁਸੀਂ ਬਾਈ ਜੁਲਾਈ ਦੇ ਬੈਚ ਵਾਸਤੇ ਗੁਰੂਕੁਲ ਦਾ ਪਲਾਨ ਕਰ ਰਹੇ ਹੋ, ਜ਼ਰੂਰ ਪਹੁੰਚਿਓ। ਧਿਆਨ ਰੱਖਿਓ, ਗੁਰੂਕੁਲ ਤੁਹਾਡੀ ਜ਼ਿੰਦਗੀ ਜ਼ਰੂਰ ਬਦਲੇਗਾ, ਇਹ ਮੇਰਾ ਵਾਅਦਾ ਹੈ। ਇੱਥੇ ਦਾ ਐਨਵਾਇਰਮੈਂਟ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੈ। ਬਾਕੀ ਤੁਸੀਂ YouTube ਤੇ ਗੁਰੂਕੁਲ arora classes search ਕਰਕੇ ਗੁਰੂਕੁਲ ਤੋਂ ਰਿਲੇਟਡ ਬਹੁਤ ਸਾਰੀ ਸੋਰਸ ਵੀਡੀਓ ਜਿਹੜੀ ਹੈ ਅਸੀਂ YouTube ਤੇ ਅਪਲੋਡ ਕੀਤੀ ਹੋਈ ਹੈ, ਉਹ ਦੇਖ ਸਕਦੇ ਹੋ। ਉਮੀਦ ਹੈ ਉਹ ਵੀਡੀਓ ਨੂੰ ਦੇਖ ਕੇ ਤੁਹਾਡੇ ਅੰਦਰ ਐਕਸਾਈਟਮੈਂਟ ਹੋਰ ਜ਼ਿਆਦਾ ਵੱਧ ਜਾਏਗੀ ਤੇ ਮਿਲਾਂਗੇ ਗੁਰੂਕੁਲ ਵਿੱਚ ਬਾਈ ਜੁਲਾਈ ਵਾਲੇ ਬੈਚ ਵਾਸਤੇ। Thank you.